ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਦਿਨੀ 3 ਤਰੀਕ ਨੂੰ ਬਾਪੂ ਦਿਲਬਾਗ ਸਿੰਘ ਜੀ ਦੀ ਮੌਤ ਹੋ ਗਈ ਸੀ, ਜੋ ਕਿ ਫਨੀ ਵੀਡੀਓਜ਼ ਬਣਾ ਕੇ ਆਪਣੇ ਦਰਸ਼ਕਾਂ ਦਾ ਮਨੋਰੰਜਨ ਕਰਦੇ ਸਨ। ਅੱਜ ਹੀ ਇਹਨਾਂ ਦੇ ਪੁੱਤ ਨੇ ਲਾਈਵ ਆ ਕੇ ਸਾਰੀ ਸੱਚਾਈ ਦੱਸੀ ਹੈ, ਕਿਉਂਕਿ ਪੁੱਤ ਨੇ ਕਿਹਾ ਹੈ ਵੀ ਬਾਰ-ਬਾਰ ਸਾਨੂੰ ਮੈਸੇਜ ਆ ਰਹੇ ਹਨ ਵੀ ਬਾਪੂ ਜੀ ਬਾਰੇ ਸਾਨੂੰ ਸਾਰੀ ਜਾਣਕਾਰੀ ਦੱਸੀ ਜਾਵੇ ਜਾਂ ਕੋਈ ਉਹਨਾਂ ਬਾਰੇ ਪੋਸਟ ਪਾਈ ਜਾਵੇ ਵੀ ਬਾਪੂ ਜੀ ਨੂੰ ਕੀ ਹੋਇਆ ਸੀ। ਕੁਝ ਕੁ ਲੋਕਾਂ ਦਾ ਤਾਂ ਇਹ ਵੀ ਕਹਿਣਾ ਸੀ ਵੀ ਇਹ ਕੋਈ ਫਨੀ ਵੀਡੀਓ ਸ਼ੂਟ ਕਰ ਰਹੇ ਸੀ ਅਤੇ ਇਹ ਉਸ ਦੀ ਹੀ ਕੋਈ ਵੀਡੀਓ ਕਲਿੱਪ ਹੈ, ਬਾਪੂ ਜੀ ਅਸਲ ਦੇ ਵਿੱਚ ਜਿੰਦਾ ਹਨ, ਜਦ ਕਿ ਇਹ ਚੀਜ਼ ਗਲਤ ਹੈ। ਇਸ ਦੇ ਨਾਲ ਹੀ ਉਹਨਾਂ ਦੇ ਪੁੱਤ ਨੇ ਆ ਕੇ ਇਹ ਗੱਲ ਕਹੀ ਹੈ ਵੀ ਅਸੀਂ ਵਿਊਜ਼ ਦੇ ਲਈ ਕੋਈ ਵੀ ਐਦਾਂ ਦਾ ਮਜ਼ਾਕ ਨਹੀਂ ਕਰਦੇ ਕਿਸੇ ਨਾਲ ਵੀ, ਅਤੇ ਬਾਪੂ ਜੀ ਸੱਚਮੁੱਚ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹਨ। ਉਹਨਾਂ ਦੇ ਪੁੱਤ ਨੇ ਦੱਸਿਆ ਹੈ ਵੀ ਬਾਪੂ ਜੀ ਨੇ ਕੁਝ ਮਹੀਨੇ ਪਹਿਲਾਂ ਹੀ ਦਾੜ੍ਹਾਂ ਕਢਵਾਈਆਂ ਸੀ ਆਪਣੀਆਂ ਅਤੇ ਉਸ ਤੋਂ ਬਾਅਦ ਉਸ ਦੇ ਵਿੱਚੋਂ ਦਰਦ ਨਹੀਂ ਬੰਦ ਹੋ ਰਿਹਾ ਸੀ। ਜਦੋਂ ਡਾਕਟਰ ਨੂੰ ਦਿਖਾਇਆ ਗਿਆ ਤਾਂ ਉਹਨਾਂ ਨੂੰ ਉਸ ਦੇ ਵਿੱਚ ਡਾਕਟਰ ਨੇ ਦੱਸਿਆ ਵੀ ਜਾੜਾਂ ਦੇ ਵਿੱਚ ਬਾਪੂ ਜੀ ਨੂੰ ਕੈਂਸਰ ਹੋ ਗਿਆ ਸੀ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਇਸ ਲਈ ਸਾਨੂੰ ਕੋਈ ਵੀ ਅਜਿਹੇ ਕਮੈਂਟ ਨਾ ਕਰੇ ਵੀ ਇਹ ਜਿਹੜੀਆਂ ਵੀਡੀਓਜ਼ ਪੈ ਰਹੀਆਂ ਹਨ ਇਹ ਫੇਕ ਹਨ, ਜਦ ਕਿ ਇਹ ਵੀਡੀਓਜ਼ ਬਿਲਕੁਲ ਸੱਚ ਹਨ। ਪੁੱਤ ਨੇ ਇਹ ਵੀ ਕਿਹਾ ਵੀ ਹਰੇਕ ਪੁੱਤ ਨੂੰ ਆਪਣਾ ਪਿਓ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ। ਅਸੀਂ ਆਪਣੇ ਪਿਓ ਦੇ ਆਸਰੇ ਹੀ ਇੱਥੇ ਤੱਕ ਪਹੁੰਚੇ ਹਾਂ। ਮੇਰੇ ਪਿਓ ਨੇ ਸਾਡੇ ਘਰ ਦੀ ਸਾਰੀ ਗਰੀਬੀ ਆਪਣੀ ਮਿਹਨਤ ਨਾਲ ਹੀ ਚੱਕੀ ਸੀ।